Budhlada ਦੇ ਕਸਬਾ ਬਰੇਟਾ ਵਿੱਚ ਦਿਨ ਦਿਹਾੜੇ ਦੋ ਨੌਜਵਾਨਾਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਤੇ ਬੈਠੀ ਔਰਤ ਨੂੰ ਗ੍ਰਾਹਕ ਬਣ ਕੇ ਸਮਾਨ ਵਗੈਰਾ ਲੈਣ ਸਮੇਂ ਉਲਝਾਉਣ ਲੱਗੇ ਤਾਂ ਔਰਤ ਵੱਲੋਂ ਦੁਕਾਨ ਦੇ ਅੰਦਰ ਸਮਾਨ ਦੇਣ ਸਮੇਂ ਗੱਲੇ ਵਿੱਚ ਪਈ ਹਜ਼ਾਰਾਂ ਦੀ ਨਕਦੀ ਲੈ ਕੇ ਰਫੂ ਚੱਕਰ ਹੋ ਗਏ, ਜਿਸ ਦੀ ਵੀਡੀਓ ਦੁਕਾਨ ਵਿੱਚ ਲੱਗੇ ਕੈਮਰਿਆਂ ਵਿੱਚ ਕੈਦ ਹੋਈ ਹੈ। ਇਲਾਕੇ ਵਿੱਚ ਇਸ ਘਟਨਾ ਨੂੰ ਲੈ ਕੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
4 ਕੁ ਵਜੇ ਦੀ ਘਟਨਾ ਹੈ ਜੀ, 60-65 ਹਜ਼ਾਰ ਕੁ ਰੁਪਇਆ ਹੋਣਾ ਜਿਹੜੇ ਉਹ ਕੱਢ ਕੇ ਲੈ ਗਏ।
ਕਿੰਨੇ ਜਣੇ ਸੀ ਜੀ ਉਹ?
ਦੋ ਜਣੇ ਸੀ, ਦੋ ਮੁੰਡੇ ਜੇ ਸੀ। ਇੱਕ ਨੇ ਮੇਰੇ ਤੋਂ ਪਹਿਲਾਂ ਚਾਹ ਲਈ ਹੈ, ਉਹ ਚਾਹ ਦਾ ਪੈਕਟ ਤਾਂ ਲਿਫਾਫੇ 'ਚ ਪਵਾ ਲਿਆ, ਫਿਰ ਮੈਨੂੰ ਸਰਫ 'ਚ ਉਲਝਾ ਲਿਆ। ਕਹਿੰਦਾ ਆਹ ਸਰਫ ਦੇ ਦੇ, ਆਹ ਸਰਫ ਦੇ ਦੇ, ਆਹ ਦੇ ਦੇ। ਉਹਨੇ ਮੈਨੂੰ ਉਲਝਾ ਲਿਆ। ਮੈਂ ਉਹਨੂੰ ਕਿਹਾ ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਬਹੂ ਨੂੰ ਬੁਲਾਉਣੀ ਆ, ਬਹੂ ਨੂੰ ਬੁਲਾਉਣੀ ਆ। ਮੈਂ ਐਂ ਕਰਦੀ ਰਹਿ ਗਈ। ਉਹ ਕਹਿੰਦੇ ਓਏ ਆ ਜਾ, ਆ ਜਾ, ਕਹਿੰਦੇ ਬਸ ਫੇਰ ਲਵਾਂਗੇ ਸਰ।
ਉਹਨਾਂ ਨੇ ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ?
ਨਾ, ਮੈਨੂੰ ਨਾ ਕੁਛ ਨਹੀਂ ਕਿਹਾ ਮੈਨੂੰ।
ਮੂੰਹ ਵਗੈਰਾ ਲਪੇਟੇ ਹੋਏ ਸੀ ਜੀ ਉਹਨਾਂ ਕੋਲ?
ਨਾ, ਮੈਨੂੰ ਤਾਂ ਧਿਆਨ ਨਹੀਂ ਵੀਰ ਜੀ, ਨਾ ਮੂੰਹ ਲਪੇਟੇ ਨਹੀਂ ਹੋਈ ਸੀ।
ਤੇ ਕੋਈ ਹਥਿਆਰ ਵਗੈਰਾ ਜੀ ਉਹਨਾਂ ਕੋਲ?
ਨਾ ਜੀ, ਉਹਨਾਂ ਨੇ ਕੁਛ ਨਹੀਂ ਮੈਨੂੰ ਤਾਂ ਦਿਸਿਆ, ਮੈਂ ਐਵੇਂ ਝੂਠ ਬੋਲਾਂ।
ਜੇਕਰ ਉਹ ਤੁਹਾਡੇ ਸਾਹਮਣੇ ਆ ਜਾਂਦੇ ਨੇ, ਉਹਨੂੰ ਪਛਾਣ ਕਰ ਲਓਗੇ ਉਹਨਾਂ ਦੀ?
ਨਾ ਜੀ, ਮੈਂ ਪਛਾਣ ਨਹੀਂ ਕਰ ਸਕਦੀ।
ਯਾਨੀ ਕਿ ਘਬਰਾ ਗਏ ਤੁਸੀਂ?
ਹਾਂਜੀ, ਮੈਂ ਤਾਂ ਉਹਦੀ ਘਬਰਾ ਕੇ ਮੈਂ ਉਹਦੀ ਕਹਿਣ ਲੱਗੀ, ਮੈਂ ਤਾਂ ਬਹੂ ਨੂੰ ਬੁਲਾਉਣੀ ਆ, ਬਹੂ ਨੂੰ ਬੁਲਾਉਣੀ ਆ। ਬਸ ਉਹ ਐ ਹੋਵੇ ਬਹੂ ਨਾ ਆ ਜੇ, ਫਿਰ ਫਟਾਫਟ ਕੱਢ ਕੇ ਬਸ ਉਹਦੀ ਕਹਿੰਦਾ ਆ ਜਾਓ, ਫਿਰ ਲੈ ਜਾਂਗੇ, ਫਿਰ ਲੈ ਜਾਂਗੇ।
ਕਿੱਥੋਂ ਕੱਢੇ ਜੀ ਉਹਨੇ ਪੈਸੇ?
ਗੱਲੇ 'ਚੋਂ ਜੀ।
ਗੱਲੇ 'ਚ ਕੈਸ਼ ਪਿਆ ਸੀ ਤੁਹਾਡਾ ਜੀ?
ਹਾਂਜੀ, ਬਸ ਇੱਕ ਨੇ ਮੈਨੂੰ ਸਰਫ ਚ ਉਲਝਾ ਲਿਆ, ਇੱਕ ਜਿਹੜਾ ਇੱਧਰ ਖੜਿਆ ਸੀ ਉਹ ਪੈਸੇ ਕੱਢ ਕੇ ਕਹਿੰਦਾ ਆ ਜਾ ਓਏ ਆ ਜਾ ਬਸ।
ਸ਼ੁਰੂ 'ਚ ਉਹਨਾਂ ਨੇ ਕਿਸ ਚੀਜ਼ ਦੀ ਮੰਗ ਕੀਤੀ ਜੀ ਤੁਹਾਡੇ ਤੋਂ?
ਸਰ ਚਾਹ ਦੀ ਜੀ, ਪਹਿਲਾਂ ਚਾਹ ਦਾ ਪੈਕਟ ਲੈ ਲਿਆ ਤੀ।
ਚਾਹ ਪੱਤੀ ਮੰਗੀ। ਅੱਛਾ ਜੀ।
ਉਹ ਮੈਨੇ ਲਿਫਾਫੇ 'ਚ ਪਾਤਾ, ਉਹਨਾਂ ਨੇ ਆਪ ਹੀ ਪਾ ਲਿਆ ਲਿਫਾਫੇ 'ਚ। ਕਹਿੰਦਾ ਕਿੰਨੇ ਦਾ? ਮੈਂ 70 ਦਾ। ਉਹਨੇ ਮੈਨੂੰ 200 ਰੁਪਇਆ ਦਿੱਤਾ, 70 ਰੁਪਇਆ ਮੈਂ ਕੱਟ ਲਏ, 130 ਮੈਨੇ ਉਹਨੂੰ ਵਾਪਸ ਕਰ ਦਿੱਤੇ। ਫਿਰ ਉਹ ਮੈਨੂੰ ਸਰਫ ਕਣੀ ਲੈ ਗਿਆ ਵੀ ਸਰਫ ਦਿਖਾ ਦੇ, ਬਸ ਉਹ ਸਰਫ ਚ ਉਲਝਾ ਲਿਆ ਮੈਨੂੰ।
ਜਿਹੜੀ ਆਂਟੀ ਤੁਹਾਡੀ ਦੁਕਾਨ ਹੈ, ਇਹ ਪਰਚੂਨ ਦੀ ਦੁਕਾਨ ਹੈ, ਇਹ ਵਿੱਚ ਹੀ ਰਿਹਾ ਹੈ, ਘਰ ਵੀ ਤੁਹਾਡਾ ਵਿੱਚ ਹੀ ਹੈ ਜੀ?
ਹਾਂਜੀ ਹਾਂਜੀ, ਘਰ ਵੀ ਵਿੱਚ ਹੀ ਹੈ ਜੀ, ਪਰਚੂਨ ਵੀ ਬਾਹਰ ਹੈਗੀ, ਬਾਹਰ ਦੀ ਦੁਕਾਨ।
ਤੁਸੀਂ ਬਹਿੰਦੇ ਹੋ ਜੀ ਦੁਕਾਨ ਤੇ ਪਹਿਲਾਂ ਕੀ ਪਹਿਲਾਂ ਬੇਟਾ ਵਗੈਰਾ ਬਹਿੰਦਾ ਕੋਈ ਤੁਹਾਡਾ?
ਨਾ ਜੀ, ਮੈਂ ਬਹਿਣੀ ਹਾਂ ਜੀ, ਬੇਟਾ ਮੇਰਾ ਕੰਮ ਕੁੰਮ ਵੀ ਜਾਂਦਾ ਕਿਤੇ, ਮੈਂ ਬਹਿਨੀ ਹਾਂ, ਸਾਰਾ ਦਿਨ ਬਹਿਨੀ ਹਾਂ ਮੈਂ ਦੁਕਾਨ ਤੇ।
ਜੋ ਤੁਹਾਡੇ ਗੱਲੇ 'ਚ ਕੈਸ਼ ਹੁੰਦਾ ਹੈ ਜੀ, ਹਰ ਦਿਨ ਹੁੰਦਾ ਕਿ ਅੱਜ ਹੀ ਵੈਸੇ ਹੀ ਕੋਈ ਸੌਦਾ ਪੱਤਰ?
ਨਹੀਂ, ਹਰ ਦਿਨ ਹੁੰਦਾ ਜੀ।
ਇਸ ਬਾਰੇ ਤੁਹਾਨੂੰ ਜੀ ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੇ ਜੀ ਮੁੰਡੇ ਨੇ ਇਤਲਾਹ ਦਿੱਤੀ ਹੈ, ਮੈਂ ਤਾਂ ਮੁੰਡੇ ਨੂੰ ਉਹਦੀ ਫੋਨ ਕਰਤਾ ਸੀ।
ਕੀ ਮੰਗ ਕਰਦੇ ਹੋ ਜੀ ਹੁਣ ਹੋਇਆ ਪੁਲਿਸ ਤੋਂ ਜੀ?
ਅਸੀਂ ਤਾਂ ਜੀ ਬਸ ਇਹੀ ਮੰਗ ਕਰਦੇ ਹਾਂ ਵੀ ਚੱਲ ਕਿਸੇ ਨੂੰ ਕੁਛ ਨਾ ਕਿਹਾ ਜਾਵੇ, ਸਾਡੇ ਪੈਸੇ ਦੇਣੇ ਉਹਨਾਂ ਨੂੰ ਦੇ ਦੇਣ, ਪਰ ਸਾਡੇ ਘਰ 'ਚ ਸੁੱਖ ਸ਼ਾਂਤੀ ਰਹੇ।
ਇਹ ਜੀ 4 ਵਜੇ ਦੇ ਕਰੀਬਨ ਮਾਮਲਾ ਹੈ ਜੀ, ਅੰਦਾਜ਼ਾ ਕੋਈ 3:50 ਤੋਂ ਲੈ ਕੇ 4 ਵਜੇ ਤੱਕ ਦਾ ਜੀ। ਮਾਤਾ ਜੀ ਬੈਠੇ ਸੀਗੇ ਰਜੀਵ ਦੇ ਦੁਕਾਨ ਤੇ, ਦੋ ਜਣੇ ਆਏ, ਮੋਟਰਸਾਈਕਲ ਸੀਗਾ ਜੀ, ਇੱਕ ਬੰਦਾ ਮੋਟਰਸਾਈਕਲ ਸੀ, ਦੋ ਅੰਦਰ ਆ ਗਏ ਜੀ ਦੁਕਾਨ ਦੇ। ਦੁਕਾਨ ਦੇ ਜਦੋਂ ਅੰਦਰ ਆਏ, ਮਾਤਾ ਤੋਂ ਸਰਫ ਮੰਗਿਆ ਜੀ ਉਹਨਾਂ ਨੇ। ਜਦੋਂ ਸਰਫ ਰੇਟ ਦੇ ਮਸਲੇ 'ਚ ਉਹਨਾਂ ਨੇ ਕਾਫੀ ਟਾਈਮ ਉਲਝਾਈ ਰੱਖਿਆ। ਜਦੋਂ ਮਾਤਾ ਜੀ ਅੰਦਰ ਗਏ, ਪੈਕਟ ਦਿਖਾਉਂਦੇ, ਇੱਕ ਬੰਦਾ ਨਾਲ ਚਲਿਆ ਗਿਆ ਵੀ ਸਾਨੂੰ ਦਿਖਾਇਆ ਜਾਵੇ।
ਜਦੋਂ ਮਾਤਾ ਜੀ ਨੇ ਦਿਖਾਇਆ, ਅੰਦਰ ਹੀ ਇੱਕ ਅੱਧਾ ਮਿੰਟ ਲਵਾਇਆ। ਉਹਨਾਂ ਦੇ ਚੋਂ ਦੌਰਾਨ ਇੱਕ ਬੰਦਾ ਜਿਹੜਾ ਟੋਪੀ ਵਾਲਾ ਸੀਗਾ ਨਾਲ, ਉਹਨੇ ਗੱਲਾ ਖੋਲ੍ਹਿਆ ਜੀ। ਗੱਲੇ ਦੇ ਵਿੱਚ ਅੰਦਾਜ਼ਾ 65 ਤੋਂ 70 ਹਜ਼ਾਰ ਰੁਪਏ ਦੇ ਵਿਚਾਲੇ, ਉਹ 62 ਲੈ ਲਓ ਜਾਂ 65 ਲੈ ਲਓ, ਜਿੰਨੇ ਵੀ ਕਹਿ ਲਓ, ਉਹ ਪੈਸੇ ਕੱਢ ਲਏ। ਵੱਜੇ ਹੋਏ ਜਿਹੜੇ 5-500 ਦੇ ਨੋਟ ਸੀ, ਇੱਕ ਗੁੱਟੀ 62,000 ਦੀ ਪੂਰੀ ਸੀ, ਦੇਣੀ ਸੀ ਕਿਸੇ ਨੂੰ, ਬਾਕੀ ਹੋਰ ਸੀਗੇ। ਜਿਹੜੇ ਬਾਕੀ ਸਾਈਡ ਦੇ ਪੈਸੇ ਖੁੱਲੇ ਪੈਸੇ, ਉਹ ਨਹੀਂ ਚੱਕੇ ਜੀ। ਮਤਲਬ ਇਸ ਮਸਲੇ ਮਤਲਬ ਸਾਰੇ ਦੁਕਾਨਦਾਰਾਂ ਨੂੰ ਪੂਰਾ ਖੌਫ ਮੰਡੀ 'ਚ ਹੋਇਆ ਵੀ ਜਿਹੜਾ ਦਿਨ ਦਿਹਾੜੇ ਤੇ ਬਿਲਕੁਲ ਮੇਨ ਰੋਡ ਦੇ ਉੱਤੇ, ਜਿਹੜਾ ਕਿ ਹਰ ਟਾਈਮ ਆਵਾਜਾਈ ਹਰ ਟਾਈਮ ਰਹਿੰਦੀ ਹੈ ਇੱਥੇ, ਪੂਰਾ ਮਤਲਬ ਇਲਾਕਾ ਭੀੜ ਭੜੱਕਾ ਵਾਲਾ ਕਹਿ ਲਓ ਜਾਂ ਦੁਕਾਨਦਾਰ ਵੀ ਨਾ ਲਵੇ, ਡੈਰੀ ਫਾਰਮ ਵੀ ਹੈ ਸਾਹਮਣੇ, ਸਰਦਾਰ ਜੀ ਮਿਲਖਾ ਸਿੰਘ ਜੀ ਵੀ ਰਹਿੰਦੇ ਨੇ ਹੈਗੇ।
ਕੀ ਲੋਕੇਸ਼ਨ ਪੈਂਦੀ ਹੈ ਜੀ ਦੁਕਾਨ ਦੀ? ਲੋਕੇਸ਼ਨ ਕੀ ਪੈਂਦੀ ਹੈ ਜੀ?
ਲੋਕੇਸ਼ਨ ਥਾਣੇ ਦੇ ਬਹੁਤ ਨੇੜੇ ਹੈ ਜੀ।
ਪੁਲਿਸ ਸਟੇਸ਼ਨ ਦੇ ਨੇੜੇ ਹੈ ਜੀ ਬਿਲਕੁਲ।
ਹਾਂਜੀ ਹਾਂ, ਪੁਲਿਸ ਸਟੇਸ਼ਨ ਤੇ ਕ੍ਰਿਸ਼ਨਾ ਮੰਦਿਰ ਦੇ ਵਿਚਾਲੇ ਦੁਕਾਨ ਹੈ ਜੀ, ਇਹ ਥਾਣੇ ਦੇ ਬਿਲਕੁਲ ਨਜ਼ਦੀਕ ਪੈਂਦੀ ਹੈ ਜੀ।
ਹਾਂ ਅਜੇ ਜੀ, ਮੰਨਦੇ ਹੋ ਵੀ ਚੌਰਾਂ 'ਚ ਬਿਲਕੁਲ ਵੀ ਖੌਫ ਨਹੀਂ ਹੈਗਾ? ਦੇਖੋ ਸਰੇਆਮ ਲੁੱਟ ਖੋਹ ਦਿਨ ਦਿਹਾੜੇ ਕਰਦੇ।
ਮੈਂ ਕਹਿੰਦਾ ਜੀ, ਐਦੂ ਸ਼ਰੇਆਮ ਕੀ ਹੋ ਸਕਦਾ ਜੀ? ਇਹ ਤਾਂ ਬਹੁਤ ਹੀ ਮਤਲਬ ਨਿੰਦਨਯੋਗ ਗੱਲ ਹੈਗੀ। ਸ਼ਰੇਆਮ ਜਮਾ ਮੇਰੇ ਮੇਨ ਰੋਡ ਦੇ ਉੱਤੇ ਇਹ ਕੰਮ ਹੋਇਆ ਜੀ। ਕੱਲ੍ਹ ਨੂੰ ਜਿਹੜੇ ਸਾਈਡਾਂ ਤੇ ਬੈਠੇ ਆ ਜਾਂ ਅਸੀਂ ਬਾਹਰ ਜਮਾ ਬਿਲਕੁਲ ਛੋਟੇ ਛੋਟੇ ਦੁਕਾਨਦਾਰ ਬੈਠੇ ਨੇ, ਕੱਲ੍ਹ ਨੂੰ ਉਹ ਲੁਟੇਰਿਆਂ ਦੇ ਹੋਰ ਵੀ ਹੌਸਲੇ ਬੁਲੰਦ ਹੋਣਗੇ ਜੀ।
ਜਿਹੜੇ ਲੁਟੇਰੇ ਤੇ ਅਜੇ ਜੀ, ਉਹ ਵਾਰਦਾਤ ਤੋਂ ਬਾਅਦ ਕਿੰਨਾ ਟਾਈਮ ਦੁਕਾਨ 'ਚ ਰੁਕੇ ਰਹੇ?
ਵਾਰਦਾਤਾਂ ਤਕਰੀਬਨ ਜੋ 4 ਮਿੰਟ ਜੀ, 3 ਜਾਂ 4 ਮਿੰਟ ਕਹਿ ਸਕਦੇ
ਤੁਸੀਂ ਕਿੰਨੇ ਕੁ ਟਾਈਮ ਬਾਅਦ ਪਹੁੰਚੇ ਹੋ ਦੁਕਾਨ ਤੇ?
ਹਾਂ। ਅਸੀਂ ਤਾਂ ਜਦੋਂ ਸਾਨੂੰ ਫੋਨ ਗਿਆ ਸੀ, ਨਾਲ ਦੀ ਨਾਲ ਆਏਗੀ।
ਤੁਹਾਨੂੰ ਯੂਨੀਅਨ ਤੌਰ ਤੇ ਫੋਨ ਕੀਤਾ?
ਯੂਨੀਅਨ ਤੌਰ ਤੇ ਸਾਨੂੰ ਆਗੂ ਹੋਣ ਦੇ ਨਾਤੇ ਸਾਨੂੰ ਰਜੀਵ ਜੀ ਨੇ ਫੋਨ ਕੀਤਾ, ਅਸੀਂ ਉਸੇ ਟਾਈਮ ਹੀ ਪਹੁੰਚੇ।
ਯੂਨੀਅਨ ਤੌਰ ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੇ ਯੂਨੀਅਨ ਦਾ ਕੀ ਫੈਸਲਾ ਹੋਊਗਾ ਇਸ?
ਅਸੀਂ ਤਾਂ ਕਹਿੰਦੇ ਜੀ ਯੂਨੀਅਨ ਦਾ ਫੈਸਲਾ ਜੀ ਅਸੀਂ ਮੀਟਿੰਗ ਬਿਠਾ ਕੇ ਲਵਾਂਗੇ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਵੀ ਜਿੰਨਾ ਜਲਦੀ ਹੋ ਸਕਦਾ ਲੁਟੇਰੇ ਫੜੇ ਜਾਣ, ਤਾਂ ਕਿ ਮੰਡੀ ਸ਼ਾਂਤਮਈ ਰਹੇ ਜੀ ਤੇ ਖੌਫ ਤੋਂ ਮਾੜਾ ਨਿਕਲੇ ਬਾਹਰ ਜੀ। ਕੋਈ ਇਹ ਤਾਂ ਬਹੁਤ ਮੰਦਭਾਗੀ ਘਟਨਾ ਹੈ ਜੀ।
ਪਹਿਲਾਂ ਅਜਿਹੀਆਂ ਵਾਰਦਾਤਾਂ ਹੋਈਆਂ ਨਹੀਂ?
ਪਹਿਲਾਂ ਵਾਰਦਾਤਾਂ ਬਹੁਤ ਹੋ ਰਹੀਆਂ ਜੀ, ਅੱਜ ਮਤਲਬ ਇਲਾਕੇ 'ਚ ਹੋਣੀਆਂ ਸ਼ੁਰੂ ਹੋ ਗਈਆਂ ਜਾਂ ਮੰਡੀ 'ਚ ਹੋ ਰਹੀਆਂ ਵਾਰਦਾਤਾਂ। ਇਹ ਮਾੜੀ ਬਹੁਤ ਮੰਦਭਾਗੀ ਘਟਨਾ ਹੈ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।